ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਹਲਕੇ ਧੂਰੀ ਵਿੱਚ 40 ਲੱਖ ਰੁਪਏ ਦੀ ਲਾਗਤ ਨਾਲ LED ਲਾਈਟਾਂ ਲਗਾਉਣ ਦਾ ਕੰਮ ਸ਼ੁਰੂ ਕੀਤਾ ਗਿਆ। ਆਪ ਆਗੂਆਂ ਵੱਲੋਂ ਮਹਾਂਵੀਰ ਮੰਦਿਰ ਦੇ ਨਜ਼ਦੀਕ ਇਹਨਾਂ LED ਲਾਈਟਾਂ ਦਾ ਕੰਮ ਸ਼ੁਰੂ ਕਰਵਾਇਆ ਗਿਆ। ਆਗੂਆਂ ਦਾ ਕਹਿਣਾ ਸੀ ਕਿ ਹੈਵਲ ਕੰਪਨੀ ਦੀਆਂ ਇਹ ਲਾਈਟਾਂ ਲਗਾਈਆਂ ਜਾ ਰਹੀਆਂ ਹਨ, ਜੋ ਕਿ ਵਧੀਆ ਕਿਸਮ ਦੀਆਂ ਹਨ। ਇਹਨਾਂ ਤੇ 40 ਲੱਖ ਰੁਪਏ ਖਰਚ ਆਉਣਗੇ ਅਤੇ ਪੂਰੇ ਇਲਾਕੇ ਵਿੱਚ ਇਸ ਤਰ੍ਹਾਂ ਦੀਆਂ LEDਆਂ ਲਾਈਟਾਂ ਜਲਦ ਹੀ ਲਗਾਈਆਂ ਜਾਣਗੀਆਂ।
ਅੱਜ ਦੀਆਂ ਜਿਹੜੀਆਂ ਲਾਈਟਾਂ ਦਾ ਇਹ ਪ੍ਰੋਗਰਾਮ ਹੈਗਾ, ਇਹ ਮਿਊਨਿਸਪੈਲਿਟੀ ਵੱਲੋਂ ਧੂਰੀ ਸ਼ਹਿਰ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵੱਲੋਂ ਇਹ ਹਦਾਇਤ ਕੀਤੀ ਗਈ ਹੈ ਕਿ ਧੂਰੀ ਦੇ ਵਿੱਚ ਕੀ, ਸਾਰੇ ਪੰਜਾਬ ਦੇ ਵਿੱਚ ਕੋਈ ਕੋਨਾ ਇਹੋ ਜਿਹਾ ਨਹੀਂ ਹੋਊ ਜਿੱਥੇ ਹਨੇਰਾ ਹੋਊਗਾ। ਧੂਰੀ ਦੇ ਵਿੱਚ ਕੋਈ ਫੰਡਾਂ ਦੀ ਕਮੀ ਨਹੀਂ ਹੈ। ਅੱਜ ਲਾਈਟਾਂ ਜਿਹੜੀਆਂ ਹੈ ਧੂਰੀ ਦੇ ਵਿੱਚ ਲੱਗ ਰਹੀਆਂ ਨੇ। ਹਰ ਸ਼ਹਿਰ ਦੇ ਵਿੱਚ, ਹਰ ਗਲੀ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਲਾਈਟਾਂ ਲਾਉਣ ਦੀ ਜਿਹੜੀ ਕੰਮ ਹੈ, ਮੁਹਿੰਮ ਹੈ, ਉਹ ਲੜੀ ਦੇ ਅੰਦਰ ਅੱਜ ਅਸੀਂ ਮਹਾਂਵੀਰ ਮੰਦਿਰ ਦੇ ਕੋਲੋਂ ਲੈ ਕੇ ਤੇ ਅਸੀਂ ਬਾਈਪਾਸ ਤੱਕ ਅਸੀਂ ਲਾਈਟਾਂ ਦਾ ਜਿਹੜਾ ਕੰਮ ਸ਼ੁਰੂ ਕਰਾ ਰਹੇ ਹਾਂ। ਔਰ ਇਹ ਲਾਈਟਾਂ ਜਿਹੜੀਆਂ ਨੇ, ਇਹ LED light ਜਿਹੜੀਆਂ ਬਹੁਤ ਵਧੀਆ ਲਾਈਟਾਂ, LED light Dhuri ਸ਼ਹਿਰ ਵਾਸਤੇ ਆਈਆਂ ਨੇ ਔਰ ਇਹ ਵਿਕਾਸ ਕਾਰਜਾਂ ਦੀ ਲੜੀ ਦੇ ਅੰਦਰ ਇਹ ਇੱਕ ਲੜੀ ਹੈ ਜਿਹੜੀ ਇਹ ਚੱਲ ਰਹੀ ਹੈ।
ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ, CM Punjab ਦੀ ਅਗਵਾਈ ਹੇਠ ਧੂਰੀ 'ਚ ਜੋ ਡਿਵੈਲਪਮੈਂਟ ਦੇ ਕੰਮ ਚੱਲ ਰਹੇ ਨੇ, ਉਹਨਾਂ ਦੀ ਲੜੀ ਦੇ ਵਿੱਚ ਅਸੀਂ ਅੱਜ ਮਹਾਂਵੀਰ ਦੇ ਮੰਦਿਰ ਕੋਲੋਂ ਇਹ ਲਾਈਟਾਂ ਦਾ ਲਗਾਉਣ ਦਾ ਕੰਮ ਸ਼ੁਰੂ ਕਰ ਰਹੇ ਹਾਂ। ਇਹ ਸਾਰੇ ਸ਼ਹਿਰ ਦੇ ਵਿੱਚ ਬਹੁਤ ਹੀ ਵਧੀਆ LED ਲਾਈਟਾਂ ਹਵੇਲਜ਼ ਕੰਪਨੀ ਦੀਆਂ ਲੱਗ ਰਹੀਆਂ ਨੇ। ਇਹ ਇੱਕ ਹੈਵਲ ਕੰਪਨੀ ਦੀਆਂ ਲਾਈਟਾਂ ਲਗਾ ਰਹੇ ਹਾਂ ਅਸੀਂ। ਜਿੱਥੇ ਵੀ ਕਿਤੇ ਕੋਈ ਟਿਊਬ ਲੱਗੀ ਹੈ ਜਾਂ ਟਿਊਬ ਫਿਊਜ਼ ਹੈ ਜਾਂ ਬੱਲਬ ਫਿਊਜ਼ ਨੇ, ਉੱਥੇ ਇਹ ਚੇਂਜ ਕੀਤੀ ਜਾਊਗੀ। ਜਿੱਥੇ ਇਹਨਾਂ ਦੀ ਡਿਮਾਂਡ ਹੈ ਲੱਗਣ ਦੀ, ਅਸੀਂ ਸਾਰੀ ਧੂਰੀ ਨੂੰ ਰੁਸ਼ਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਹਰ ਤਰ੍ਹਾਂ ਦੇ ਡਿਵੈਲਪਮੈਂਟ ਦੇ ਕੰਮ, ਚਾਹੇ ਉਹ ਛੋਟੇ ਹੋਣ, ਵੱਡੇ ਹੋਣ, ਜਿਸ ਤਰ੍ਹਾਂ ਗਲੀਆਂ ਨਾਲੀਆਂ ਨੂੰ ਢੱਕਣਾ, ਪਾਈਪ ਪੈਣੇ, ਵਾਟਰ ਸਪਲਾਈ, ਸੀਵਰੇਜ ਦਾ ਕੰਮ ਜਾਂ ਜੋ ਵੀ ਆ, ਜਿਸ ਤਰ੍ਹਾਂ ਸੂਏ ਦੇ ਵੱਡੇ ਪ੍ਰੋਜੈਕਟ ਚੱਲ ਰਹੇ ਨੇ, ਇਹ ਵੀ ਇੱਕ ਡਿਵੈਲਪਮੈਂਟ ਧੂਰੀ ਨੂੰ ਹੁਣ ਮਤਲਬ ਜੋ ਭਗਵੰਤ ਮਾਨ ਜੀ ਨੇ ਵਾਅਦੇ ਕੀਤੇ ਸੀ, ਧੂਰੀ ਨੂੰ ਚਮਕਾਵਾਂਗੇ, ਉਸ ਲੜੀ ਦਾ ਇੱਕ ਹਿੱਸਾ ਹੈ। ਅੱਜ ਅਸੀਂ ਇਹ ਲਾਈਟਾਂ ਦਾ ਜੋ ਸਿਲਸਿਲਾ ਇੱਥੋਂ ਲਗਾਉਣ ਦਾ ਸ਼ੁਰੂ ਕੀਤਾ ਹੈ, ਇਹ ਸਾਰੇ ਸ਼ਹਿਰ ਦੇ ਵਿੱਚ ਲਾਈਟਾਂ ਲਗਾਈਆਂ ਜਾਣਗੀਆਂ। ਇਸ ਤਰ੍ਹਾਂ ਹੀ ਸੂਆ ਹੈ, ਆਪਾਂ ਦੇਖ ਹੀ ਰਹੇ ਹਾਂ ਕਿੰਨੀ ਮਤਲਬ ਜਲਦੀ ਇਹਦੀ ਉਹ ਸ਼ੁਰੂਆਤ ਕੀਤੀ ਗਈ ਹੈ। ਇਹ ਬਹੁਤ ਹੀ ਜਲਦੀ ਤਕਰੀਬਨ ਫਰਵਰੀ ਦੇ ਲਾਸਟ ਦੇ ਤੱਕ ਇਹ ਕੰਪਲੀਟ ਹੋ ਜਾਣਾ ਬਣ ਕੇ। ਇਹਦੇ ਉੱਪਰ ਸਲੈਬਾਂ ਪੈਣੀਆਂ ਨੇ 16-16 ਇੰਚ ਮੋਟੀਆਂ। ਜਿਸ ਤਰ੍ਹਾਂ ਆਲੇ ਦੁਆਲੇ ਇਹਦਾ ਪਹਿਲਾਂ ਵੀ ਸ਼ੇਪ ਸੀ, ਹੁਣ ਯੂ ਹੈ, ਯੂ ਸ਼ੇਪ ਕੀਤੀ ਗਈ ਹੈ। ਜਦੋਂ ਵੀ ਇਹ ਕੰਪਲੀਟ ਹੋ ਗਿਆ ਤਾਂ ਇਸ ਤੋਂ ਬਾਅਦ ਤਾਂ ਪੁਲ ਦਾ ਕੰਮ ਨਿਰਮਾਣ ਵੀ ਸ਼ੁਰੂ ਹੋ ਜਾਏਗਾ ਜਲਦੀ ਹੀ। ਇਹ ਰੇਲਵੇ ਓਵਰਬ੍ਰਿਜ, ਜਿਸ ਤਰ੍ਹਾਂ ਰੇਲਵੇ ਦਾ ਪਹਿਲਾਂ ਡਬਲ ਡੈਕਰ ਦਾ ਉਹ ਚੱਲ ਰਿਹਾ ਸੀ ਸਿਲਸਿਲਾ, ਉਸ ਤਰ੍ਹਾਂ ਇਹ ਪੁਲ ਬਣਨੇ ਨੇ। ਇਹ ਵੀ ਇੱਕ ਮਤਲਬ ਡਿਵੈਲਪਮੈਂਟ ਦਾ ਹਿੱਸਾ ਹੈ। ਅਸੀਂ ਆਸ ਕਰਦੇ ਹਾਂ ਧੂਰੀ ਸ਼ਹਿਰ ਦੇ ਲੋਕਾਂ ਤੋਂ ਸਹਿਯੋਗ ਵੀ ਸਾਰੇ ਸਿਟੀਜ਼ਨਜ਼, ਜਿੰਨੇ ਵੀ ਸ਼ਹਿਰੀ ਨੇ, ਉਹ ਸਾਡਾ ਸਹਿਯੋਗ ਦੇਣਗੇ ਪ੍ਰੋਪਰ ਤੌਰ ਤੇ।